STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, STAR AG NEWS channel ਤੋਂ ਅਮਰਜੀਤ ਸਿੰਘ। ਰਣਜੀਤ ਐਵਨਿਊ ਵਿੱਚ ਯਿਸੂ ਮਸੀਹ ਸੰਮੇਲਨ ਕਰਵਾਇਆ ਗਿਆ ਅਤੇ ਪਰਮਜੀਤ ਮਸੀਹ ਵੱਲੋਂ ਮੁੱਖ ਮਹਿਮਾਨ ਬੀਜੇਪੀ ਤੋਂ ਤਰਨਜੀਤ ਸਿੰਘ ਸੰਧੂ ਸਮੁੰਦਰੀ ਦਾ ਸਵਾਗਤ ਕੀਤਾ ਗਿਆ ਅਤੇ ਇਸ ਮੌਕੇ ਤੇ ਮੁੱਖ ਪ੍ਰਚਾਰਕ ਸੰਤ ਨਰਿੰਦਰ ਪੋਲ ਅਤੇ ਹੋਰ ਵੀ ਪਾਸਟਰ ਪਹੁੰਚੇ।
ਹਾਂਜੀ, ਮੇਰਾ ਨਾਮ ਪਰਮਜੀਤ ਮਸੀਹ ਆ, ਜੋ ਕਿ ਅੱਜ ਸਾਡਾ ਪੰਦਰਾਂ ਤਰੀਕ ਜੋ ਰਣਜੀਤ ਐਵਨਿਊ ਪ੍ਰਭੂ ਯਿਸੂ ਮਸੀਹ ਦਾ ਸੀ ਸੰਮੇਲਨ ਕਰਵਾਇਆ, ਜੋ ਵਿੱਚ ਮੁੱਖ ਪ੍ਰਚਾਰਕ ਸੰਤ ਨਰਿੰਦਰ ਪੌਲ ਜੀ ਪਹੁੰਚੇ ਨੇ ਔਰ ਉਹਨਾਂ ਦੇ ਨਾਲ ਹੋਰ ਵੀ ਕਾਫੀ ਪਾਸਟਰ ਸਾਹਿਬਾਨ ਔਰ ਸਾਡੇ ਮੁੱਖ ਮਹਿਮਾਨ ਤਰਨਜੀਤ ਸਿੰਘ ਸੰਧੂ ਜੀ, ਜੋ ਕਿ ਬੀਜੇਪੀ ਦੇ ਕੈਂਡੀਡੇਟ ਸਾਹਿਬ ਨੇ ਔਰ ਇਹਨਾਂ ਨਾਲ ਪਹੁੰਚੇ। ਇਹਨਾਂ ਨੇ ਆਪਣੇ ਚੰਗੇ ਸੰਦੇਸ਼ ਦਿੱਤੇ ਪਾਰਟੀ ਤੌਰ ਤੋਂ ਕਿ ਜੋ ਵੀ ਮਸੀਹ ਭਾਈਚਾਰੇ ਦੇ ਕੰਮ ਪਹਿਲੇ ਆਧਾਰ 'ਤੇ ਕੀਤੇ ਜਾਣਗੇ। ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਸਾਡੀ ਇਹਨਾਂ ਨੇ ਆਵਾਜ਼ ਬੁਲੰਦ ਕੀਤੀ।